ਔਰ ਮੇਰੇ ਕੋਲ ਆਏ, ਮੈਨੂੰ ਕਹਿੰਦੇ ਕਿ ਮੈਨੂੰ ਮੋਬਾਈਲ ਦੇ ਦਿਓ। ਮੈਂ ਦੋ ਮੋਬਾਈਲ ਆਈਫੋਨ ਪੰਦਰਾਂ ਤੇ ਇੱਕ ਆਈਫੋਨ ਤੇਰਾਂ ਦਿੱਤਾ ਤੇ ਮੈਨੂੰ ਕਹਿੰਦੇ ਕਿ ਤੈਨੂੰ ਇੱਕ ਦੋ ਦਿਨ ਦੇ ਵਿੱਚ ਤੈਨੂੰ ਸਾਰੀ ਪੇਮੈਂਟ ਦੇ ਦਿਆਂਗਾ। ਕਿ ਮੈਨੂੰ ਕਹਿੰਦੇ ਮੈਨੂੰ ਵੀਰੇ ਮੇਰੀ ਤਬੀਅਤ ਖਰਾਬ ਹੈ, ਮੈਂ ਐਲਡੀਕੋ ਆਪਣੇ ਘਰ ਦੇ ਵਿੱਚ ਪਿਆ ਹੋਇਆ ਕਿ ਮੇਰੀ ਬੈਕ ਪ੍ਰੋਬਲਮ ਹੈ ਤੇ ਮੈਂ ਤੈਨੂੰ ਤੇਰੀ ਪੇਮੈਂਟ ਹੁਣੇ ਪਾ ਦਿੰਦਾ। ਮੈਨੂੰ ਇਹਨਾਂ ਨੇ ਸਿਰਫ ਉਹਦੇ ਵਿੱਚੋਂ ਪੰਜ ਹਜ਼ਾਰ ਰੁਪਏ ਪਾਇਆ, ਜਿਹਦੇ ਕਰਕੇ ਦੇਖੋ ਮੇਰੇ ਤਿੰਨ ਫੋਨ ਡੇਢ ਲੱਖ ਰੁਪਏ ਦੇ ਬਣ ਰਹੇ ਸੀ ਤੇ ਇਹਨਾਂ ਨੇ ਮੇਰੇ ਤਿੰਨੋਂ ਫੋਨ ਦੇ ਹੁਣ ਫੋਨ ਚੱਕਣਾ ਬੰਦ ਕਰਤਾ ਬਿਲਕੁਲ। ਮੈਂ ਮੈਸੇਜ ਪਾ ਰਿਹਾ ਸਵੇਰ ਤੋਂ, ਨਾ ਆਨਲਾਈਨ ਹੋ ਰਿਹਾ, ਦੋ ਵੱਜ ਕੇ ਉਣੰਜਾ ਮਿੰਟ ਤੇ ਆਨਲਾਈਨ ਹੋਇਆ। ਉਸ ਤੋਂ ਬਾਅਦ ਇਹਨਾਂ ਦੇ ਘਰੇ ਜਾਂਦੇ ਆ, ਉਹ ਕਹਿੰਦੇ ਆ ਜੀ ਕਿ ਸਾਡੇ ਤਾਂ ਹਸਬੈਂਡ ਹੀ ਨਹੀਂ ਹੈ। ਸਰ ਮੇਰੇ ਕੋਲ ਇਹ ਆਉਂਦੇ ਜਾਂਦੇ ਸੀ, ਕਦੀ ਮੋਬਾਈਲ ਲੈ ਜਾਂਦੇ ਸੀ, ਕਦੀ ਪਾਵਰ ਬੈਂਕ ਲੈ ਜਾਂਦੇ ਸੀ। ਪਹਿਲਾਂ ਕੈਸ਼ ਚੱਲਦਾ ਰਿਹਾ, ਉਸ ਤੋਂ ਬਾਅਦ ਮੈਂ ਇਹਨਾਂ ਨੂੰ ਇੱਕ ਕੇਸ ਮੋਬਾਈਲ ਫਾਈਨਾਂਸ ਕਰਾ ਕੇ ਦਿੱਤਾ। ਬਹਿਣ ਲੱਗੇ, ਕਈ ਵਾਰੀ ਅਸੀਂ ਇਕੱਠੇ ਖਾਧਾ ਪੀਤਾ ਵੀ, ਉਸ ਤੋਂ ਬਾਅਦ ਸਾਡੇ ਨਾਲ ਠੱਗੀ ਚੋਰੀ, ਮੈਨੂੰ ਹੁਣ ਜੋ ਕਿ ਮੈਨੂੰ ਦਿਖ ਰਿਹਾ ਕਿ ਮੇਰੇ ਨਾਲ ਠੱਗੀ ਚੋਰੀ ਹੋ ਰਹੀ ਹੈ ਤੇ ਹੁਣ ਨਾ ਮੇਰਾ ਫੋਨ ਚੱਕ ਰਿਹਾ ਤੇ ਨਾ ਮੇਰੇ ਨਾਲ ਕੋਈ ਗੱਲ ਕਰ ਰਿਹਾ।
ਨਾ ਬਿੱਲ ਵੀ ਨਹੀਂ ਦਿੱਤਾ, ਕੁਝ ਵੀ ਨਹੀਂ ਦਿੱਤਾ। ਬਿੱਲ ਸਾਡੇ ਕੋਲ ਹੈ, ਕਿੱਦਾਂ ਉਹਨੇ ਵੇਚ ਲਿਆ ਸਾਡੀ ਸਮਝ ਤੋਂ ਵੀ ਬਾਹਰ ਹੈ। ਉਹ ਅੱਗੇ ਜਿਹਨੇ ਲਿਆ ਵਾ ਉਹਨੇ ਕਿੱਦਾਂ ਲੈ ਲਿਆ ਇੱਦਾਂ ਬਿਨਾਂ ਬਿੱਲ ਤੋਂ? ਪਹਿਲਾਂ ਤਾਂ ਅਸੀਂ ਉਹਨੂੰ ਵੀ ਪੁੱਛਾਂਗੇ ਕਿੱਦਾਂ ਲੈ ਲਿਆ ਬਈ ਤੂੰ ਬਿੱਲ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਅਗਰ ਤੁਸੀਂ ਵੀ ਮੋਬਾਈਲ ਦਾ ਕੰਮ ਕਰਦੇ ਹੋ ਤਾਂ ਸੰਚੇਤ ਰਵੋ। ਸੰਚੇਤ ਇਸ ਕਰਕੇ ਰਵੋ ਕਿ ਤੁਹਾਡੇ ਕੋਲ ਵੀ ਕੋਈ ਆ ਸਕਦਾ ਹੈ, ਤੁਹਾਡੀ ਪੁਰਾਣੀ ਯਾਰੀ ਦਿਖਾ ਸਕਦਾ ਹੈ ਤੇ ਤੁਹਾਡੀ ਦੁਕਾਨ ਦੇ ਵਿੱਚੋਂ ਨਵੇਂ ਫੋਨ ਲੈ ਕੇ ਜਾ ਸਕਦਾ ਹੈ, ਜਿਨ੍ਹਾਂ ਦੀ ਕੀਮਤ ਲੱਖ ਰੁਪਏ ਤਕਰੀਬਨ ਹੋ ਸਕਦੀ ਹੈ। ਐਸਾ ਹੀ ਇੱਕ ਫਰੋਡ ਸਾਹਮਣੇ ਆਇਆ Ludhiana ਦੇ ਅ, ਸੁਹਾਨੀ ਬਿਲਡਿੰਗ ਚੌਂਕ ਦੇ ਕੋਲ ਮੋਬਾਈਲ ਵਾਲੀ ਦੁਕਾਨ ਦੇ ਵਿੱਚ। ਸਾਡਾ ਹੀਰੋ ਮੌਜੂਦ ਹੈ। ਹੀਰੋ, ਕੀ ਪੂਰਾ ਮਾਮਲਾ ਹੋਇਆ ਸੀ, ਕਿਹੜੇ ਫੋਨ ਸੀਗੇ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮੈਂ ਗਲੈਕਸੀ ਮੋਬਾਈਲ ਹੱਬ ਓਨਰ ਬੋਲ ਰਿਹਾ, ਕੁਲਵਿੰਦਰ ਸਿੰਘ। ਮੇਰੇ ਕੋਲੋਂ ਮੇਰੇ ਮਾਰਕੀਟ ਦੇ ਇੱਕ ਬਲਦੀਪ ਭਾਜੀ ਨੇ, ਜਿਨ੍ਹਾਂ ਦਾ ਇੱਥੇ ਕੋਲਡ ਡਰਿੰਕ ਦੇ ਵਿੱਚ ਕੋਲਡ ਡਰਿੰਕ ਦਾ ਕੰਮ ਸੀ, ਮਾਰਕੀਟ 'ਚ ਕੋਲਡ ਡਰਿੰਕ ਦਾ ਕੰਮ ਕਰ ਰਹੇ ਨੇ ਹੋਲਸੇਲ। ਔਰ ਮੇਰੇ ਕੋਲ ਆਏ, ਮੈਨੂੰ ਕਹਿੰਦੇ ਕਿ ਮੈਨੂੰ ਮੋਬਾਈਲ ਦੇ ਦਿਓ। ਮੈਂ ਦੋ ਮੋਬਾਈਲ ਆਈਫੋਨ ਪੰਦਰਾਂ ਤੇ ਇੱਕ ਆਈਫੋਨ ਤੇਰਾਂ ਦਿੱਤਾ ਤੇ ਮੈਨੂੰ ਕਹਿੰਦੇ ਕਿ ਤੈਨੂੰ ਇੱਕ ਦੋ ਦਿਨ ਦੇ ਵਿੱਚ ਤੈਨੂੰ ਸਾਰੀ ਪੇਮੈਂਟ ਦੇ ਦਿਆਂਗਾ। ਤੇ ਮੁੜ ਕੇ ਮੈਂ ਇਹਨਾਂ ਨੂੰ ਫੋਨ ਕਰਾਂ ਤੇ ਮੈਨੂੰ ਰੋਜ਼ ਕਹਿੰਦੇ ਸੀ ਕੱਲ੍ਹ ਦੇ ਦਿਆਂਗਾ, ਕੱਲ੍ਹ ਦੇ ਦਿਆਂਗਾ। ਮੇਰੀ ਪਰਸੋਂ ਲਾਸਟ ਇਹਨਾਂ ਨਾਲ ਇਹ ਗੱਲ ਇਹਨਾਂ ਨਾਲ ਇਹ ਗੱਲ ਹੋਈ ਕਿ ਮੈਨੂੰ ਕਹਿੰਦੇ ਮੈਨੂੰ ਵੀਰੇ ਮੇਰੀ ਤਬੀਅਤ ਖਰਾਬ ਹੈ, ਮੈਂ ਐਲਡੀਕੋ ਆਪਣੇ ਘਰ ਦੇ ਵਿੱਚ ਪਿਆ ਹੋਇਆ ਕਿ ਮੇਰੀ ਬੈਕ ਪ੍ਰੋਬਲਮ ਹੈ ਤੇ ਮੈਂ ਤੈਨੂੰ ਤੇਰੀ ਪੇਮੈਂਟ ਹੁਣੇ ਪਾ ਦਿੰਦਾ। ਮੈਨੂੰ ਇਹਨਾਂ ਨੇ ਸਿਰਫ ਉਹਦੇ ਵਿੱਚੋਂ ਪੰਜ ਹਜ਼ਾਰ ਰੁਪਏ ਪਾਇਆ, ਜਿਹਦੇ ਕਰਕੇ ਦੇਖੋ ਮੇਰੇ ਤਿੰਨ ਫੋਨ ਡੇਢ ਲੱਖ ਰੁਪਏ ਦੇ ਬਣ ਰਹੇ ਸੀ ਤੇ ਇਹਨਾਂ ਨੇ ਮੇਰੇ ਤਿੰਨੋਂ ਫੋਨ ਦੇ ਹੁਣ ਫੋਨ ਚੱਕਣਾ ਬੰਦ ਕਰਤਾ ਬਿਲਕੁਲ। ਨਾ ਕੋਈ ਫੋਨ ਚੱਕ ਰਹੇ, ਨਾ ਕੁਛ ਕਰ ਰਹੇ ਆ। ਤੇ ਹੁਣ ਮੈਸੇਜ ਵੀ ਪਾਣੇ, ਮੈਂ ਮੈਸੇਜ ਪਾ ਰਿਹਾ ਸਵੇਰ ਤੋਂ, ਨਾ ਆਨਲਾਈਨ ਹੋ ਰਿਹਾ, ਦੋ ਵੱਜ ਕੇ ਉਣੰਜਾ ਮਿੰਟ ਤੇ ਆਨਲਾਈਨ ਹੋਇਆ। ਉਸ ਤੋਂ ਬਾਅਦ ਇਹਨਾਂ ਦੇ ਘਰੇ ਜਾਂਦੇ ਆ, ਉਹ ਕਹਿੰਦੇ ਆ ਜੀ ਕਿ ਸਾਡੇ ਤਾਂ ਹਸਬੈਂਡ ਹੀ ਨਹੀਂ ਹੈ ਜੀ।
ਲੇਕਿਨ ਤਾਂ ਇਹਦੇ 'ਚ ਗੱਲ ਤੁਹਾਡੀ ਮੈਂ ਕੱਟਣ ਲੱਗਾ ਵਾਂ ਕਿ ਤੁਹਾਡੀ ਯਾਰੀ ਕਿੱਦਾਂ ਪਈ ਸੀ? ਕੋਈ ਆਪਣਾ ਲੱਖ ਰੁਪਏ ਦਾ ਸਮਾਨ ਇੱਦਾਂ ਦੇ ਸਕਦਾ?
ਸਰ ਮੇਰੇ ਕੋਲ ਇਹ ਆਉਂਦੇ ਜਾਂਦੇ ਸੀ, ਕਦੀ ਮੋਬਾਈਲ ਲੈ ਜਾਂਦੇ ਸੀ, ਕਦੀ ਪਾਵਰ ਬੈਂਕ ਲੈ ਜਾਂਦੇ ਸੀ। ਪਹਿਲਾਂ ਕੈਸ਼ ਚੱਲਦਾ ਰਿਹਾ, ਉਸ ਤੋਂ ਬਾਅਦ ਮੈਂ ਇਹਨਾਂ ਨੂੰ ਇੱਕ ਕੇਸ ਮੋਬਾਈਲ ਫਾਈਨਾਂਸ ਕਰਾ ਕੇ ਦਿੱਤਾ।
ਮਤਲਬ ਹੌਲੀ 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 ਯਾਰੀ ਪਾਈ ਗਈ ਤੇ ਯਾਰੀ ਪੈਣ ਤੋਂ ਬਾਅਦ ਲੱਖਾਂ ਦਾ ਘਪਲਾ ਕਰ ਲਿਆ।
ਹਾਂਜੀ ਹਾਂਜੀ, ਇੱਥੇ ਆ ਕੇ ਬਹਿਣ ਲੱਗ ਗਏ, ਬਹਿਣ ਲੱਗ ਗਏ। ਕਈ ਵਾਰੀ ਅਸੀਂ ਇਕੱਠੇ ਖਾਧਾ ਪੀਤਾ ਵੀ, ਉਸ ਤੋਂ ਬਾਅਦ ਸਾਡੇ ਨਾਲ ਠੱਗੀ ਚੋਰੀ, ਮੈਨੂੰ ਹੁਣ ਜੋ ਕਿ ਮੈਨੂੰ ਦਿਖ ਰਿਹਾ ਕਿ ਮੇਰੇ ਨਾਲ ਠੱਗੀ ਚੋਰੀ ਹੋ ਰਹੀ ਹੈ ਤੇ ਹੁਣ ਨਾ ਮੇਰਾ ਫੋਨ ਚੱਕ ਰਹੇ ਆ ਤੇ ਨਾ ਮੇਰੇ ਨਾਲ ਕੋਈ ਗੱਲ ਕਰ ਰਹੇ ਆ। ਤਾਂ ਮੈਨੂੰ ਇਨਸਾਫ ਦਵਾਇਆ ਜਾਵੇ, ਜੋ ਵੀ ਮੇਰਾ ਬੰਦਾ ਵਾ ਕਿ ਮੇਰਾ ਲੱਖ ਡੇਢ ਲੱਖ ਰੁਪਏ ਜਿੱਥੇ ਵੀ ਹੈ ਮੂਹਰੇ ਆਉਣ ਤੇ ਮੈਨੂੰ ਮੇਰਾ ਮੈਨੂੰ ਮੇਰੇ ਪੈਸੇ ਦੇ ਦੇਣ। ਦੇਖੋ ਹਰਾਮ ਦੀ ਕਮਾਈ ਤਾਂ ਹੈ ਨਹੀਂ ਕਿ ਕੀ ਹਜ਼ਾਰ ਹਜ਼ਾਰ ਰੁਪਏ ਪੀਸ ਨਹੀਂ ਬਚਣਾ ਤੇ ਡੇਢ ਲੱਖ ਦਾ ਫੋਨ ਲੈ ਗਏ ਨੇ ਚੱਕ ਕੇ।
ਲੇਕਿਨ ਥਾਣੇ ਕੰਪਲੇਂਟ ਕੀਤੀ ਗਈ?
ਨਹੀਂ, ਹਜੇ ਨਹੀਂ ਕੀਤੀ, ਪਰ ਮੈਂ ਜਾਣਾ ਹੁਣ ਕਰਨ।
ਜਾਓਗੇ?
ਹਾਂਜੀ, ਜਾਣਾ।
ਲੇਕਿਨ ਜਦੋਂ ਤੁਸੀਂ ਘਰਦਿਆਂ ਨਾਲ ਮਿਲਦੇ ਹੋ, ਫਿਰ ਗੱਲਬਾਤ ਕੀ ਹੁੰਦੀ ਹੈ? ਉਹ ਦੱਸਦੇ ਨਹੀਂ ਕਿੱਥੇ ਹੈਗੇ ਨੇ?
ਨਹੀਂ, ਉਹ ਬਸ ਵਹੀ ਕਹਿ ਰਹੇ ਜੀ, ਕਹਿੰਦੇ ਬਸ ਆ ਸਾਡੇ ਨਾਲ ਵੀ ਘਪਲਾ ਕਰ ਗਏ।
ਸਾਡੇ ਨਾਲ ਵੀ ਘਪਲਾ ਕਰ ਗਏ ਨੇ, ਸਾਡੇ ਨਾਲ ਵੀ ਘਪਲਾ ਕਰ ਗਏ ਆ। ਤੇ ਸਾਡੇ ਮੈਂ ਅੱਜ ਉਹਨਾਂ ਨਾਲ ਗੱਲ ਕੀਤੀ ਸੀ, ਅੱਜ ਉਹਨਾਂ ਨਾਲ ਗੱਲ ਕੀਤੀ ਸੀ ਤੇ ਮੈਨੂੰ ਕਹਿੰਦੇ ਕਿ ਇਹ ਨਾ ਸਾਡੇ ਕੋਲੋਂ ਨੌਕਰੀ ਕਰਦੇ ਸੀ, ਇਹ ਮੇਰੇ ਹਸਬੈਂਡ ਨਹੀਂ ਹੈ, ਤੇ ਬ- ਭਈਆ ਤੁਸੀਂ ਪਹਿਲਾਂ ਸਾਨੂੰ ਮਿਲ ਕੇ ਜਾਓ। ਜਦੋਂ ਉਹਨਾਂ ਨੂੰ ਮੈਂ ਕਿਹਾ ਨਾ ਕਿ ਮੈਂ ਕੰਪਲੇਂਟ ਕਰਨ ਜਾ ਰਿਹਾ ਥਾਣੇ ਕਿ ਮੇਰੇ ਫੋਨ ਹੈ, ਕਿ ਮੈਂ ਆਪਣਾ ਫੋਨ ਇੱਕ ਲੋਕ ਕਰ ਵੀ ਦਿੱਤਾ ਹੋਇਆ, ਫੋਨ ਇੱਕ ਲੋਕ ਕੀਤਾ ਹੋਇਆ ਬਲੈਕ ਕਲਰ ਦਾ ਪੰਦਰਾਂ।
ਉਹਦਾ ਫੋਨ ਆਇਆ ਕੋਈ ਤੁਹਾਨੂੰ ਜਿਹਦੇ ਕੋਲ ਹੈਗਾ?
ਹਾਂਜੀ, ਜਿੰਦੇ ਕੋਲ ਹੈਗਾ ਸੀ ਉਹਦੀ ਮੈਨੂੰ ਬੈਕ ਕਾਲ ਆਈ ਏ, ਕਹਿੰਦਾ ਵੀਰੇ ਤੁਸੀਂ ਫੋਨ ਕਿੱਦਾਂ ਲੋਕ ਕਰਤਾ, ਮੈਂ ਤਾਂ ਕੈਸ਼ ਲਿਆ। ਮੈਂ ਕਿਹਾ ਤੁਸੀਂ ਕਿਹਦੇ ਤੋਂ ਕੈਸ਼ ਲਿਆ, ਫੋਨ ਦਾ ਬਿੱਲ ਕਿੱਥੇ? ਬਿੱਲ ਤਾਂ ਮੇਰੇ ਕੋਲ ਹੈ ਓਰੀਜਨਲ। ਤੇ ਫੋਨ ਕਹਿੰਦੇ ਕਿ ਜਿਹਦੇ ਕੋਲੋਂ ਮੈਂ ਲਿਆ ਮੈਂ ਉਹਨੂੰ ਵਾਪਸ ਦੇਣ ਚੱਲਿਆ। ਮੈਂ ਕਿਹਾ ਕੋਈ ਗੱਲ ਨਹੀਂ, ਫੋਨ ਮੈਨੂੰ ਦਿਓ ਮੇਰਾ ਲਿਆ ਕੇ ਤੇ ਮੈਂ ਨਿਬੇੜ ਲੈਣਾ। ਤੇ ਹੁਣ ਤੱਕ ਤਾਂ ਕੋਈ ਵੀ ਨਹੀਂ ਆਇਆ ਮੇਰੇ ਕੋਲ ਅਜੇ ਤੱਕ, ਫੋਨ ਉਹਨਾਂ ਦੇ ਕੋਲ ਹੀ ਹੈ ਇਸ ਟਾਈਮ ਵੀ।
ਤੁਹਾਨੂੰ ਜਿਹੜੇ ਨੰਬਰ ਤੋਂ ਕਾਲ ਆਈ ਸੀਗੀ, ਉਹ ਨੰਬਰ ਹੈਗਾ?
ਹਾਂਜੀ ਹੈਗਾ ਸਰ, ਨੰਬਰ ਹੈਗਾ।
ਤੁਸੀਂ ਥਾਣੇ ਵੀ ਦਿਓਗੇ ਉਹ ਨੰਬਰ?
ਬਿਲਕੁਲ ਜੀ, ਦੇਵਾਂਗੇ ਜੀ।
ਕਿਉਂਕਿ ਪੁਲਿਸ ਵਾਸਤੇ ਵੀ ਇੱਕ ਸੋਰਸ ਬਦਲ ਸਕਦੀ ਹੈ ਕਿ ਫੋਨ ਲੈ ਕੇ, ਫ੍ਰੀ ਦਾ ਲੈ ਕੇ ਅੱਗੇ ਪੈਸੇ ਦਾ ਵੇਚ ਦਿੱਤਾ ਗਿਆ, ਉਹ ਵੀ ਸਮਝ ਆ ਜਾਏਗੀ।
ਹਾਂਜੀ ਸਰ, ਮੈਂ ਤਾਂ ਕਹਿੰਦਾ ਕਿ ਪੂਰੀ ਕਾਰਵਾਈ ਹੋਣੀ ਚਾਹੀਦੀ ਜਿੱਥੋਂ ਤੱਕ ਤਹਿ ਤੱਕ ਜਾਣ ਕਿ ਫੋਨ ਇੱਦਾਂ ਕਿੱਦਾਂ ਵਿਕ ਜਾਣਗੇ।
ਮਤਲਬ ਚੋਰੀ ਦੇ ਫੋਨ ਏਦਾਂ ਵਿਕ ਸਕਦੇ ਨੇ ਆਰਾਮ ਨਾਲ, ਜਿੱਦਾਂ ਗੱਲ ਕੀਤੀ ਜਾਵੇ ਚੋਰੀ ਦੁਕਾਨ ਤੋਂ ਹੋ ਜਾਏ ਚਾਹੇ ਲੈ ਜਾਵੇ।
ਮੈਂ ਖੁਦ ਮੈਂ ਖੁਦ ਹੈਰਾਨ ਆ ਵੀ ਇਹ ਚੋਰੀ ਦੇ ਫੋਨ ਇੱਦਾਂ ਕਿ ਵੀ ਆਪਾਂ ਜੈਨੂਅਨ ਚੀਜ਼ ਵੇਚੀ, ਅੱਗੇ ਗਾਹਕ ਨੇ ਕਿੱਦਾਂ ਵੇਚ ਲਿਆ ਸੈੱਟ। ਅਸੀਂ ਖੁਦ ਨਾਲ ਨਾ ਬਿੱਲ ਵੀ ਨਹੀਂ ਦਿੱਤਾ, ਕੁਛ ਵੀ ਨਹੀਂ ਹੈਗਾ।
ਉਹਨੂੰ ਕੋਈ ਬਿੱਲ ਬੁੱਲ ਵੀ ਨਹੀਂ ਦਿੱਤਾ ਗਿਆ।
ਬਿੱਲ ਮੇਰੇ ਕੋਲ ਹੈ ਜੀ,
ਬਿੱਲ ਸਾਡੇ ਕੋਲ ਹੈ, ਕਿੱਦਾਂ ਉਹਨੇ ਵੇਚ ਲਿਆ ਸਾਡੀ ਸਮਝ ਤੋਂ ਵੀ ਬਾਹਰ ਹੈ। ਉਹ ਅੱਗੇ ਜਿਹਨੇ ਲਿਆ ਵਾ ਉਹਨੇ ਕਿੱਦਾਂ ਲੈ ਲਿਆ ਇੱਦਾਂ ਬਿਨਾਂ ਬਿੱਲ ਤੋਂ? ਪਹਿਲਾਂ ਤਾਂ ਅਸੀਂ ਉਹਨੂੰ ਵੀ ਪੁੱਛਾਂਗੇ ਕਿੱਦਾਂ ਲੈ ਲਿਆ ਬਈ ਤੂੰ ਬਿੱਲ।
ਬਿਲਕੁਲ, ਇਹ ਥਾਣੇ ਜਾ ਰਹੇ ਨੇ, ਕੰਪਲੇਂਟ ਕਰਾਉਣ ਜਾ ਰਹੇ ਨੇ ਕਿ ਲੱਖ ਰੁਪਏ ਦੇ ਤਕਰੀਬਨ, ਲੱਖ ਡੇਢ ਲੱਖ,
ਡੇਢ ਲੱਖ ਦੇ ਕਰੀਬ ਹੈ ਜੀ। ਮੇਰੇ ਨਾਲ ਮੇਰੇ ਕੋਲ ਆ ਜਾਣ, ਦੇਖੋ ਜੇ ਨਹੀਂ ਆਣਗੇ ਤਾਂ ਮੈਂ ਬਣਦੀ ਕਾਰਵਾਈ ਪੂਰੀ ਤਹਿ ਤੱਕ ਲੈ ਕੇ ਜਾਊਂਗਾ। ਜੇ ਮੇਰੇ ਕੋਲ ਆ ਜਾਂਦੇ, ਮੈਨੂੰ ਮੇਰੇ ਪੈਸੇ ਦੇ ਦਿੰਦੇ ਨੇ ਤੇ ਮੈਂ ਇੱਥੇ ਹੀ ਗੱਲ ਖਤਮ ਕਰ ਦਾਂਗਾ।
ਬਿਲਕੁਲ ਲੱਖ ਡੇਢ ਲੱਖ ਰੁਪਏ ਦੇ ਫੋਨ ਜਿਹੜੇ ਨੇ ਇੱਕ ਨੌਸਰਬਾਜ਼ ਜਿਹੜਾ ਲੈ ਗਿਆ, ਕਿਉਂਕਿ ਦੁਕਾਨ ਦੇ ਵਿੱਚ ਯਾਰੀ ਪਾਈ, ਯਾਰੀ ਤੋਂ ਬਾਅਦ ਜਿਹੜਾ ਵੱਡਾ ਇੱਕ ਘਪਲਾ ਕਰਕੇ ਚਲਾ ਗਿਆ। ਤੇ ਜਦੋਂ ਫੋਨ ਕਰਦੇ ਨੇ ਤੇ ਪਰਿਵਾਰ ਦੇ ਕਹਿੰਦੇ ਸਾਡੇ ਨਾਲ ਵੀ ਘਪਲਾ ਕਰ ਗਿਆ। ਇਹਨਾਂ ਦੇ ਕਹਿਣ ਦੇ ਮੁਤਾਬਿਕ ਦੇਖਦੇ ਹਾਂ ਹੁਣ ਥਾਣੇ ਦੇ ਆਈਓ ਦਾ ਦੇ ਵਿੱਚ ਕੀ ਕਹਿਣਾ।
ਸਤਿ ਸ਼੍ਰੀ ਅਕਾਲ ਭਾਜੀ, ਵਿਸ਼ਾਲ ਕਪੂਰ ਗੱਲ ਕਰਦਾ Ludhiana Live ਤੋਂ ਪੱਤਰਕਾਰ, ਠੀਕ ਹੋ?
ਹਾਂਜੀ ਹਾਂਜੀ ਹਾਂਜੀ।
ਉਹ ਜਿਹੜਾ ਮੋਬਾਈਲਾਂ ਵਾਲੇ ਦਾ ਅਹ, ਰ- ਹੈਗਾ, ਮੋਬਾਈਲ ਮੋਬਾਈਲ ਲੈ ਕੇ ਗਿਆ ਸੀਗਾ ਲ- ਅਹ, ਬੰਦਾ ਦੁਕਾਨ ਤੋਂ, ਐਪਲ ਦਾ ਫੋਨ, ਲੈਪਟਾਪ, ਉਹ ਲੱਭਿਆ ਕੋਈ ਮਾਮਲਾ ਉਹਦੇ ਚ ਲੱਭਿਆ ਹਜੇ ਕੋਈ ਬੰਦਾ ਸਰ?
ਉਹ ਸਰ ਉਹਨਾਂ ਨੂੰ ਪਤਾ ਹੈ ਸਰ, ਉਹ ਮੈਂ ਬਿੱਲ ਮੰਗਾਏ ਉਹਨਾਂ ਕੋਲੋਂ।
ਜੀ, ਬਿੱਲ ਮੰਗਵਾਏ ਨੇ।
ਹਾਂ, ਇੱਕ ਬਿੱਲ ਦੇ ਗਿਆ ਆ, ਬਾਕੀ ਦੋ ਬਿੱਲ ਲੈਣ ਗਿਆ ਆ।
ਜੀ, ਮਤਲਬ ਟਰੇਸ ਕੀਤਾ ਜਾਊਗਾ ਕੌਣ ਹੈਗਾ, ਕੀ ਘਪਲਾ ਕੀ ਕਰਕੇ ਗਿਆ।
ਹੋ ਜੂਗਾ, ਹੋ ਜੂਗਾ, ਹੋ ਜੂਗਾ।
ਠੀਕ ਹੈ ਸਰ।
Ludhiana ਤੋਂ ਕੈਮਰਾਮੈਨ ਧਰਮੇ ਨਾਲ ਵਿਸ਼ਾਲ ਕਪੂਰ, Ludhiana Live.